ਲੋਹੜੀ ਦਾ ਤਿਉਹਾਰ ਹੋਵੇ ਤੇ ਲੋਕ ਕੋਠੇ ਤੇ ਨਾ ਚੜੇ ਹੋਣ, ਇਹ ਤਾਂ ਕਦੇ ਹੋ ਹੀ ਨਹੀਂ ਸਕਦਾ। ਪਰ ਇਸ ਵਾਰ ਜਿਹੜੀ ਕੜਾਕੇ ਦੀ ਠੰਡ ਪਈ ਹੈ, ਕਿਤੇ ਨਾ ਕਿਤੇ ਕੜਾਕੇ ਦੀ ਠੰਡ ਨੇ ਲੋਹੜੀ ਦੇ ਤਿਉਹਾਰ ਨੂੰ ਫਿੱਕਾ ਕਰ ਦਿੱਤਾ ਹੈ। ਤਸਵੀਰਾਂ ਲੁਧਿਆਣਾ ਤੋਂ ਦਿਖਾਈ ਦੇ ਰਹੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਲੋਹੜੀ ਤੇ ਨੌਜਵਾਨ ਸਵੇਰੇ ਹੀ ਆਪਣੀ ਛੱਤ ਤੇ ਚੜ੍ਹ ਕੇ ਪਤੰਗਬਾਜ਼ੀ ਦਾ ਮਜ਼ਾ ਲੈਂਦੇ ਹੁੰਦੇ ਸੀ, ਪਰ ਅੱਜ ਦੀਆਂ ਤਸਵੀਰਾਂ ਹੈਰਾਨ ਕਰਨ ਵਾਲੀਆਂ। ਇਹ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਛੱਤਾਂ ਸੁੰਨੀਆਂ ਪਈਆਂ, ਕਿਉਂਕਿ ਹਲੇ ਤੱਕ ਸੂਰਜ ਦੇਵਤਾ ਨੇ ਦਰਸ਼ਨ ਨਹੀਂ ਦਿੱਤੇ। ਪਤੰਗਬਾਜ਼ਾਂ ਨੂੰ ਮੌਸਮ ਚੰਗੇ ਹੋਣ ਦੀ ਜਿਹੜੀ ਹੈ ਉਡੀਕ ਹੁੰਦੀ ਹੈ, ਪਰ ਮੌਸਮ ਵਿਭਾਗ ਦੀ ਜੇਕਰ ਗੱਲ ਕਰੀਏ ਤਾਂ ਰੈੱਡ ਅਲਰਟ ਕੀਤਾ ਹੋਇਆ ਸੂਬੇ ਭਰ ਦੇ ਵਿੱਚ। ਧੁੰਦ ਪੈ ਰਹੀ ਹੈ, ਠੰਡ ਪੈ ਰਹੀ ਹੈ, ਪਰ ਜਿਹੜਾ ਲੋਹੜੀ ਦਾ ਪਰਵ ਹੈ ਕਿਤੇ ਨਾ ਕਿਤੇ ਮੌਸਮ ਦੇ ਕਰਕੇ ਇਹ ਜਿਹੜਾ ਫਿੱਕਾ ਦਿਖਾਈ ਦੇ ਰਿਹਾ। ਤਸਵੀਰਾਂ ਦੇ ਵਿੱਚ ਸੂਰਜ ਦੇਵਤਾ ਦੇ ਦਰਸ਼ਨ ਹਾਲੇ ਤੱਕ ਨਹੀਂ ਹੋਏ, ਜਿਸ ਕਾਰਨ ਛੱਤਾਂ ਦੇ ਉੱਤੇ ਵੀ ਲੋਕ ਕਿਤੇ ਦਿਖਾਈ ਟਾਵਾਂ ਟਾਵਾਂ ਹੀ ਦੇ ਰਹੇ ਨੇ। ਇਹ ਜਿਹੜੀਆਂ ਤਸਵੀਰਾਂ ਲੁਧਿਆਣਾ ਤੋਂ ਸਾਹਮਣੇ ਆਈਆਂ। ਜਦੋਂ ਮੌਸਮ ਨੂੰ ਲੈ ਕੇ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਧੁੰਦ ਥੋੜੀ ਛਟੇਗੀ ਤਾਂ ਹੀ ਪਤੰਗਬਾਜ਼ੀ ਅਸੀਂ ਕਰਾਂਗੇ, ਜੇ ਪਤੰਗ ਉਡਾਉਣੇ ਵੀ ਆ ਤਾਂ ਧੁੰਦ ਦੇ ਵਿੱਚ ਪਤੰਗ ਕਿੱਦਾਂ ਦਿਖੇਗਾ।
ਸਵੇਰ ਤੋਂ ਆਪਾਂ ਦੇਖ ਰਹੇ ਸੀ ਕਿ ਛੇ ਵਜੇ ਛੇ ਵਜੇ ਉੱਠ ਕੇ ਆਪਾਂ ਪਤੰਗ ਉਡਾਵਾਂਗੇ। ਆਪਾਂ ਛੱਤ ਤੇ ਆਏ ਹਾਂ, ਨਾ ਕੋਈ ਬੰਦਾ ਦਿਖ ਰਿਹਾ ਨਾ, ਕਿਉਂਕਿ ਠੰਡ ਹੀ ਬਹੁਤ ਹੈ और ऊपर से धुंध इतनी पई हुई है कि बंदा पतंग भी उड़ाए तो दिखे भी दिखे भी कैसे। तो हम यही वेट कर रहे हैं कि कब थोड़ी धुंध हटेगी तो हम पतंग शुरू करेंगे।
धूप का इंतजार कर रहे हैं।
धूप का इंतजार कर, धूप तो मुश्किल ही है, मौसम ही नहीं क्लियर है।
ਮੌਸਮ ਤਾਂ ਕਹਿ ਸਕਦੇ ਕਿੱਦਾਂ ਦਾ ਵਾ, ਉੱਦਾਂ ਦਿਖਾਇਆ ਸੀ ਮੌਸਮ ਸਾਫ਼ ਰਹੂਗਾ, ਪਰ ਬਟ ਹੁਣ ਕੀ ਕਹਿ ਸਕਦੇ ਆ, ਧੁੰਦ ਹੈਗੀ ਆ। ਲੋਕੀ ਸੋਚ ਰਹੇ ਧੁੰਦ ਹਟੂਗੀ, ਪਤੰਗਾ ਉਡਾਵਾਂਗੇ, ਬਟ ਲੱਗ ਤਾਂ ਰਿਹਾ ਨਹੀਂ ਧੁੰਦ ਹਟੂਗੀ। ਬਟ ਦੇਖ ਰਹੇ ਆ ਗਿਆਰਾਂ ਵਜੇ ਤੱਕ ਧੁੰਦ ਹਟ ਜਾਵੇ, ਮੌਸਮ ਸਾਫ਼ ਰਹੇ, ਲੋਕੀ ਬਸ ਪਤੰਗ ਉਡਾਣ।